ਅੱਜ ਮਾਰਕਸਵਾਦੀ ਕਮਿਊਨਿਸਟ ਪਾਰਟੀ ਰੈਵੋਲੂਸ਼ਨਰੀ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਹੈ ਕਿ ਦੇਸ਼ ਦੀਆਂ ਅਜੋਕੀਆਂ ਰਾਜਨੀਤਿਕ ਸਥਿਤੀਆਂ ਵਿੱਚ ਦੇਸ਼ ਦੇ ਸੰਘੀ ਢਾਂਚੇ ਤੇ ਜੋ ਹਮਲੇ ਹੋ ਰਹੇ ਆ, ਇਹਦੇ ਬਾਰੇ ਕੋਈ ਚਰਚਾ ਕੀਤੀ ਜਾਏ। ਪੰਜਾਬ 'ਚ ਵੱਖ-ਵੱਖ ਰਾਜਨੀਤਿਕ ਧਿਰਾਂ ਜਿਹੜੀਆਂ ਸੰਘੀ ਢਾਂਚੇ 'ਚ ਯਕੀਨ ਰੱਖਦੀਆਂ, ਉਹਨਾਂ ਨੂੰ ਇੱਕ ਮੰਚ, ਇੱਕ ਮਾਧਿਅਮ ਮੁਹੱਈਆ ਕੀਤਾ ਜਾਏ ਤੇ ਪੰਜਾਬ 'ਚ ਇਸ ਮੁੱਦੇ ਤੇ ਲਾਮਬੰਦੀ ਕੀਤੀ ਜਾਏ। ਮੇਰੇ ਤੋਂ ਪਹਿਲਾਂ ਇਸ ਸੈਮੀਨਾਰ ਦਾ ਪੇਪਰ, ਜਿਹੜਾ ਮੁੱਖ ਪੇਪਰ ਹੈ, ਉਹ ਪੜ੍ਹਿਆ ਗਿਆ। ਉਹਦੇ ਉੱਪਰ ਬਾਅਦ 'ਚ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਤੇ ਹੋਰ ਸਾਥੀ ਤੁਹਾਡੇ ਨਾਲ ਵਿਚਾਰ ਕਰ ਰਹੇ ਆ, ਜਿਨ੍ਹਾਂ ਨੇ ਹਜੇ ਵਿਚਾਰ ਸਾਂਝੇ ਕਰਨੇ, ਉਹ ਵੀ ਕਰਨਗੇ। ਇਸੇ ਸੰਦਰਭ 'ਚ ਮੈਂ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲਈ ਖੜ੍ਹਾ ਹੋਇਆ। ਬਿਨਾਂ ਸ਼ੱਕ ਇਸ ਵੇਲੇ ਦੇਸ਼ ਦੇ ਹਾਲਾਤ ਆ ਜਿਹੜੇ, ਉਹ ਬੇਹੱਦ ਗੰਭੀਰ ਹੋ ਗਏ ਆ, ਬੜੇ ਨਾਜ਼ੁਕ ਹੈ। ਹਰ ਆਉਣ ਵਾਲਾ ਦਿਨ ਦਿੱਲੀ ਤੋਂ ਕੋਈ ਨਾ ਕੋਈ ਇਹੋ ਜਿਹਾ ਫਰਮਾਨ ਲੈ ਕੇ ਆਉਂਦਾ, ਜਿਹਦੇ ਨਾਲ ਲੋਕਾਂ ਦੇ ਅਧਿਕਾਰ ਖੋਹੇ ਜਾਂਦੇ ਆ, ਰਾਜਾਂ ਦੇ ਅਧਿਕਾਰ ਖੋਹੇ ਜਾਂਦੇ ਆ। ਹਰ ਰੋਜ਼ ਇੱਕ ਨਾ ਇੱਕ ਫਰਮਾਨ ਆਉਂਦਾ ਕਿਤੇ, ਕਿਸੇ ਨਾ ਕਿਸੇ ਥਾਂ ਤੇ ਬੈਠ ਕੇ, ਜਿਹੜਾ ਉਹਨਾਂ ਨੇ ਹਿੰਦੂ ਰਾਸ਼ਟਰ ਦਾ ਏਜੰਡਾ ਰੱਖਿਆ ਹੋਇਆ, ਉਹਦੀ ਪਲੈਨਿੰਗ ਹੋ ਰਹੀ ਆ ਕਿ ਹਰ ਰੋਜ਼ ਅਸੀਂ ਕੀ ਕਰਨਾ। 2024 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਇਹ ਬੜਾ ਮੁੱਦਾ ਬਣਿਆ ਕਿ ਇਹ ਜਦੋਂ ਇਹਨਾਂ ਨੇ ਕਿਹਾ, ਬੀਜੇਪੀ ਨੇ, ਕਿ ਸਾਨੂੰ 400 ਤੋਂ ਉੱਪਰ ਸੀਟਾਂ ਦਿਓ ਤੇ ਅਸੀਂ ਦੇਸ਼ ਦਾ ਸੰਵਿਧਾਨ ਬਦਲਣਾ। ਇਹਨਾਂ ਦੇ ਲੀਡਰਾਂ ਨੇ ਜਿਹੜੇ ਆ ਵੱਖ-ਵੱਖ ਥਾਵਾਂ ਤੇ ਬਿਆਨ ਦੇ ਦਿੱਤੇ, ਉਹਦੇ ਨਾਲ ਲੋਕ ਸੁਚੇਤ ਹੋ ਗਏ, ਰਾਜਨੀਤਿਕ ਪਾਰਟੀਆਂ ਸੁਚੇਤ ਹੋ ਗਈਆਂ। ਉਹਨਾਂ ਨੇ ਇਹ ਮੁੱਦਾ ਬਣਾਤਾ ਕਿ ਇਹ ਸੰਵਿਧਾਨ ਬਦਲਣਾ ਚਾਹੁੰਦੇ ਆ, ਡਾਕਟਰ ਭੀਮ ਰਾਓ ਅੰਬੇਦਕਰ ਨੇ ਜਿਹੜਾ ਬਣਾਇਆ, ਤੇ ਇਹ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ। ਔਰ ਉਹ ਕੋਈ ਗੱਲ ਹਵਾ 'ਚ ਨਹੀਂ ਸੀ, ਇਹਨਾਂ ਦੇ ਬੜੇ ਸੀਨੀਅਰ ਲੀਡਰਾਂ ਨੇ ਇਸ ਤਰ੍ਹਾਂ ਦੇ ਬਿਆਨ ਦਿੱਤੇ ਸੀ ਕਿ ਇੱਕ ਵਾਰ ਸਾਨੂੰ 400 ਦੇ ਨੇੜੇ ਤੇੜੇ ਸੀਟਾਂ ਦੇ ਦਿਓ, ਸੰਵਿਧਾਨ ਬਦਲ ਦਿਆਂਗੇ। ਔਰ ਸੰਵਿਧਾਨ ਬਦਲਣ ਦੀ ਇਹਨਾਂ ਦੀ ਇੱਛਾ ਜਿਹੜੀ ਆ ਹੁਣੇ ਹੀ ਨਹੀਂ ਜਾਗੀ, ਇਹ ਜਿਹੜੀ ਇੱਛਾ ਇਹਨਾਂ ਦੀ ਬੜੀ ਪੁਰਾਣੀ ਹੈ। ਜਦੋਂ ਸੰਵਿਧਾਨ ਘਾੜਨੀ ਸਭਾ ਬਣੀ ਹੈ, ਉਸ ਵੇਲੇ ਸ਼ਿਆਮਾ ਪ੍ਰਸਾਦ ਮੁਖਰਜੀ ਜਾਂ ਹੋਰ ਜਿਹੜੇ ਹਿੰਦੂ ਮਹਾਸਭਾ ਦੇ ਲੀਡਰ ਸੀ ਜਾਂ ਆਰਐਸਐਸ ਦੇ ਲੀਡਰ ਸੀਗੇ, ਉਹਨਾਂ ਨੇ ਇਹ ਕਿਹਾ ਸੀਗਾ ਕਿ ਸੂਬੇ ਨਾ ਬਣਾਓ, ਸੈਂਟਰ ਹੋਣਾ ਚਾਹੀਦਾ, ਜ਼ਿਲ੍ਹੇ ਹੋਣੇ ਚਾਹੀਦੇ ਆ, ਤੇ ਉਹਦੇ ਚ ਸੈਂਟਰ ਤੋਂ ਜਿਹੜੀਆਂ ਸਰਕਾਰ ਚੱਲੇ ਤੇ ਜ਼ਿਲ੍ਹੇ ਜਿਹੜੇ ਹੇਠਲੇ ਯੂਨਿਟ ਜ਼ਿਲ੍ਹੇ ਹੀ ਹੋਣੇ ਚਾਹੀਦੇ ਆ, ਸਟੇਟਾਂ ਹੋਣੀਆਂ ਨਹੀਂ ਚਾਹੀਦੀਆਂ। ਔਰ ਥੀਸਿਸ ਇਹੀ, ਸੋਚ ਇਹੀ ਸੀ ਕਿ ਜਦੋਂ ਰਾਜ ਬਣ ਜਾਂਦੇ ਆ ਤੇ ਸੈਂਟਰ ਕਮਜ਼ੋਰ ਹੋ ਜਾਂਦਾ, ਸੈਂਟਰ ਤੇ ਰਾਜਾਂ 'ਚ ਸ਼ਰੀਕੇਬਾਜ਼ੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਸਟੇਟਾਂ ਨਹੀਂ ਬਣਾਉਣੀਆਂ ਚਾਹੀਦੀਆਂ। ਇਹਨਾਂ ਦਾ ਪੱਖ ਸੀਗਾ ਉਦੋਂ। ਦੂਜਾ ਇਹਨਾਂ ਦਾ ਵੀ ਇਹ ਵੀ ਪੱਖ ਸੀਗਾ ਕਿ ਤਿਰੰਗਾ ਝੰਡਾ ਨਹੀਂ ਹੋਣਾ ਚਾਹੀਦਾ, ਕੇਸਰੀ ਝੰਡਾ ਹੀ ਹੋਣਾ ਚਾਹੀਦਾ। ਤੇ ਉਸ ਵੇਲੇ ਤਿਰੰਗੇ ਦਾ ਵੀ ਇਹ ਵਿਰੋਧ ਕਰਦੇ ਸੀ। ਇਸੇ ਕਰਕੇ ਨਾਗਪੁਰ ਆਰਐਸਐਸ ਦੇ ਹੈੱਡਕੁਆਟਰ 'ਚ 52 ਸਾਲ ਤਿਰੰਗਾ ਝੰਡਾ ਨਹੀਂ ਚਲਾਇਆ ਗਿਆ, ਕਿਉਂਕਿ ਇਹ ਤਿਰੰਗੇ ਝੰਡੇ ਨੂੰ ਸਵੀਕਾਰ ਨਹੀਂ ਕਰਦੇ। ਇਹਨਾਂ ਦੇ ਜਦੋਂ ਪਟੇਲ ਨੇ ਮਹਾਤਮਾ ਗਾਂਧੀ ਦੀ ਹੱਤਿਆ ਦਾ ਦੋਸ਼ ਜਦੋਂ ਆਰਐਸਐਸ ਪੱਖੀ ਲੋਕਾਂ ਤੇ ਲੱਗਾ, ਤੇ ਉਸ ਵੇਲੇ ਦੇ ਗ੍ਰਹਿ ਮੰਤਰੀ ਪਟੇਲ ਨੇ ਆਰਐਸਐਸ ਤੇ ਪਾਬੰਦੀ ਲਾਤੀ। ਫਿਰ ਸਮੇਂ ਤੋਂ ਬਾਅਦ ਮਾਫੀਆਂ ਮੂਫੀਆਂ ਮੰਗ ਕੇ ਇਹਨਾਂ ਨੇ ਪਾਬੰਦੀ ਤੁੜਵਾਈ। ਪਰ ਪਟੇਲ ਨੇ ਤਾਮਿਲਨਾਡੂ 'ਚ ਇੱਕ ਭਾਸ਼ਣ ਕਰਦਿਆਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਹਾਡੇ 100 ਚਿਹਰੇ ਆ, ਤੁਸੀਂ ਕਹਿੰਦੇ ਕੁਛ ਆ, ਕਰਦੇ ਕੁਛ ਆ, ਤੇ ਤੁਸੀਂ ਆਪਣੀ ਆਉਣ ਵਾਲੇ ਪਾਬੰਦੀ ਤੁਹਾਡੀ ਹਟਾ ਰਹੇ ਆ, ਆਉਣ ਵਾਲੇ ਸਮੇਂ 'ਚ ਆਪਣੀ ਵਿਸ਼ਵਾਸਯੋਗਤਾ ਕਾਇਮ ਕਰੋ। ਤੁਸੀਂ ਦੇਸ਼ ਦਾ ਜਿਹੜਾ ਸੈਕੂਲਰ ਡੈਮੋਕ੍ਰੈਟਿਕ ਕਰੈਕਟਰ ਹੈ, ਇਹਨੂੰ ਸਵੀਕਾਰ ਕਰੋ। ਇਹ ਪਟੇਲ ਨੇ ਉਦੋਂ ਇਹਨਾਂ ਨੂੰ ਕਿਹਾ ਸੀ। ਪਰ ਇਹਦੇ ਬਾਵਜੂਦ ਇਹਨਾਂ ਨੇ ਕੁਝ ਸਵੀਕਾਰ ਨਹੀਂ ਕੀਤਾ, ਕੋਈ ਆਪਣਾ ਏਜੰਡਾ ਨਹੀਂ ਬਦਲਿਆ। ਇਹਨਾਂ ਦਾ ਇਸ ਵੇਲੇ ਵੀ ਏਜੰਡਾ ਇਹੀ ਆ ਕਿ ਹਿੰਦੂ ਰਾਸ਼ਟਰ ਬਣਾਉਣਾ। ਹਿੰਦੂ ਰਾਸ਼ਟਰ ਜਿਹੜਾ ਬਣਾਉਣਾ, ਉਹਦਾ ਹਿੰਦੁਸਤਾਨ 'ਚ ਕੋਈ ਮਸਲੇ ਹੱਲ ਹੋਣ ਦੀ ਥਾਂ ਤੇ ਮਸਲੇ ਬਹੁਤ ਜ਼ਿਆਦਾ ਵੱਧ ਜਾਣੇ। ਕਿਉਂਕਿ ਜੇ ਥੋੜਾ ਜਿਹਾ ਪਿੱਛੇ ਜਾਈਏ, ਦੇਸ਼ ਦੀ ਵੰਡ ਤੋਂ ਪਹਿਲਾਂ, ਦੇਸ਼ ਦੀ ਵੰਡ ਤੋਂ ਬਾਅਦ ਇਹ ਜਿਹੜਾ ਖਿੱਤਾ ਹੈ, ਜਿਹਦੇ 'ਚ ਭਾਰਤ, ਪਾਕਿਸਤਾਨ ਤੇ ਬੰਗਲਾਦੇਸ਼ ਸ਼ਾਮਲ ਹੈ, ਇਹ ਮਲਟੀਨੈਸ਼ਨਲ ਖਿੱਤਾ ਹੈ। ਮਲਟੀਨੈਸ਼ਨਲ ਖਿੱਤਾ ਉਹ ਹੁੰਦਾ ਜਿੱਥੇ ਵੱਖ-ਵੱਖ ਜਿਹੜੇ ਜੀਓਗ੍ਰਾਫੀਕਲ ਇਲਾਕੇ ਆ, ਭੂਗੋਲਿਕ ਇਲਾਕੇ ਆ, ਉੱਥੇ ਵੱਖ-ਵੱਖ ਕੌਮੀਅਤਾਂ ਵਸਦੀਆਂ, ਜਿਹੜੀਆਂ ਆ ਪਾਕਿਸਤਾਨ 'ਚ ਵੀ, ਬੰਗਲਾਦੇਸ਼ 'ਚ ਵੀ ਤੇ ਭਾਰਤ 'ਚ ਵੀ। ਉਹ ਕੌਮੀਅਤਾਂ ਕੌਣ ਹੈ? ਜਿਹੜਾ ਪੰਜਾਬੀ, ਬੰਗਾਲੀ, ਗੁਜਰਾਤੀ, ਮਰਾਠੀ, ਸਿੰਧੀ, ਬਲੋਚੀ, ਜਿਹੜੇ ਇਹ ਜਿਸ ਤਰ੍ਹਾਂ ਦੇ ਵੀ ਇਹ ਸਾਰੇ ਰਾਜ ਆ, ਸਾਡੇ ਕੇਰਲ ਵਾਲੇ ਆ, ਬੰਗਾਲ ਵਾਲੇ ਆ, ਕਰਨਾਟਕ ਵਾਲੇ ਆ, ਮਹਾਰਾਸ਼ਟਰ ਵਾਲੇ ਆ, ਇਹ ਸਾਰੇ ਜਿਹੜੇ ਭੂਗੋਲਿਕ ਖਿੱਤੇ ਆ, ਇਹ ਵੱਖ-ਵੱਖ ਭਾਸ਼ਾਈ ਕੌਮਾਂ ਜਿਹੜੀਆਂ ਸੱਭਿਆਚਾਰਕ ਕੌਮਾਂ, ਉਹਨਾਂ ਦੇ ਖਿੱਤੇ ਆ। ਉਹਨਾਂ ਦੇ ਆਪੋ ਆਪਣੇ ਨਾਇਕ ਆ, ਆਪੋ ਆਪਣੇ ਖਾਣੇ ਆ, ਆਪੋ ਆਪਣੇ ਗਾਣੇ ਆ, ਆਪੋ ਆਪਣੀਆਂ ਜ਼ਬਾਨਾਂ ਆ, ਆਪੋ ਆਪਣੇ ਪਹਿਰਾਵੇ ਆ, ਆਪਣੇ ਆਪਣੇ ਰਾਜਾਂ ਦੇ ਕੁਦਰਤੀ ਸਰੋਤ ਹੈ ਤੇ ਉਹਨਾਂ ਦੇ ਆਪੋ ਆਪਣੇ ਦਰਸ਼ਨ ਹੈ। ਉਹਨਾਂ ਦੇ ਆਪਣੋ ਆਪਣੇ ਵੱਖ-ਵੱਖ ਥਾਵਾਂ ਤੇ ਜਿੰਨੀਆਂ ਸਟੇਟਾਂ, ਉਹਨਾਂ ਦੇ ਆਪਣੇ ਹੀਰੋ ਆ ਉਹਨਾਂ ਦੇ। ਇਹੋ ਜਿਹਾ ਜਿਹੜਾ ਫਿਰ ਧਾਰਮਿਕ ਪੱਖ ਤੋਂ ਵੀ ਦੇਖੀਏ, ਧਾਰਮਿਕ ਪੱਖ ਤੋਂ ਵੀ ਇਹ ਜਿਹੜਾ ਦੇਸ਼ ਹੈ ਧਾਰਮਿਕ ਤੌਰ ਤੇ ਵਿਭਿੰਨਤਾ ਵਾਲਾ ਦੇਸ਼ ਹੈ। ਤੇ ਇਹੋ ਜਿਹੇ ਖਿੱਤੇ 'ਚ ਇੱਕ ਧਰਮ ਆਧਾਰਿਤ ਰਾਸ਼ਟਰ ਬਣਾ ਕੇ 1947 ਵਰਗੀ ਜੇ ਗਲਤੀ ਕੀਤੀ ਜਾਊਗੀ ਤਾਂ ਉਹੀ ਹਸ਼ਰ ਹੋਊਗਾ ਜੋ ਪਾਕਿਸਤਾਨ ਦਾ ਹੋਇਆ। ਪਾਕਿਸਤਾਨ ਧਰਮ ਦੇ ਆਧਾਰ ਤੇ ਬਣਿਆ। ਪਹਿਲੀ ਸੱਟ ਉਦੋਂ ਲੱਗੀ ਜਦੋਂ ਬੰਗਲਾਦੇਸ਼ ਉਹ ਤੋਂ ਵੱਖ ਹੋ ਗਿਆ। ਬੰਗਲਾਦੇਸ਼ ਵੀ ਕਿਵੇਂ ਵੱਖ ਹੋਇਆ ਤੁਹਾਨੂੰ ਪਤਾ ਕਿ ਪਾਕਿਸਤਾਨ ਨੇ ਆਪਣੀ ਜ਼ਬਾਨ ਸਰਕਾਰੀ ਉਰਦੂ ਬਣਾ ਲਈ, ਤੇ ਬੰਗਲਾਦੇਸ਼ ਵਾਲਾ ਜਿਹੜਾ ਉਹ ਪੂਰਬੀ ਪਾਕਿਸਤਾਨ ਸੀ ਉਦੋਂ, ਉਹ ਕਹਿੰਦੇ ਵੀ ਸਾਡੀ ਤਾਂ ਜ਼ਬਾਨ ਬੰਗਲਾ ਹੈ ਤੇ ਸਾਨੂੰ ਇਹ ਨੈਸ਼ਨਲ ਜ਼ਬਾਨ ਉਰਦੂ ਸਵੀਕਾਰ ਨਹੀਂ ਹੈ, ਤੁਸੀਂ ਘੱਟੋ ਘੱਟ ਇਹ ਕਰੋ ਕਿ ਦੂਜੀ ਰਾਸ਼ਟਰੀ ਜ਼ਬਾਨ ਬੰਗਲਾ ਨੂੰ ਬਣਾਓ। ਉਸ ਸਮੇਂ ਦੇ ਹੁਕਮਰਾਨ ਪਾਕਿਸਤਾਨ ਦੇ ਨੂੰ ਮੰਨਿਆ ਨਹੀਂ। ਫਿਰ ਉਹ ਅੰਦੋਲਨ ਹੋਇਆ ਤੇ ਅੰਦੋਲਨ ਹੋ ਕੇ ਬੰਗਲਾਦੇਸ਼ ਜਿਹੜਾ ਆਜ਼ਾਦ, ਪੂਰਬੀ ਪਾਕਿਸਤਾਨ ਆਜ਼ਾਦ ਹੋ ਗਿਆ। ਅੱਜ ਵੀ ਜੇ ਇੱਕ ਧਰਮ, ਇੱਕ ਭਾਸ਼ਾ, ਇੱਕ ਤਰ੍ਹਾਂ ਦੀ ਰਾਜਨੀਤਿਕ ਫਿਲਾਸਫੀ ਜਿਹੜੀ ਹੈ ਇਸ ਬਹੁ ਕੌਮੀ ਖਿੱਤੇ ਤੇ ਲਾਗੂ ਕੀਤੀ ਜਾਂਦੀ ਹੈ, ਤੇ ਇਹ ਪੱਕੇ ਤੌਰ ਤੇ ਇਸ ਦੇਸ਼ 'ਚ ਰਾਜਨੀਤਿਕ ਅਸਥਿਰਤਾ, ਲੜਾਈਆਂ, ਝਗੜੇ ਸ਼ੁਰੂ ਹੋਣਗੇ। ਜਦੋਂ 2014 ਦੇ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਆਈ ਤੇ ਇਹਨਾਂ ਨੇ ਸਪਸ਼ਟ ਤੌਰ ਤੇ ਜਿਹੜਾ ਹਿੰਦੂ ਰਾਸ਼ਟਰ ਵਾਲੇ ਪਾਸੇ ਨੂੰ ਵਧਣਾ ਸ਼ੁਰੂ ਕੀਤਾ, ਤਾਂ ਪਾਕਿਸਤਾਨ ਸਾਡਾ ਜਿਹੜਾ ਗੁਆਂਢੀ ਦੇਸ਼ ਹੈ, ਉਹਦਾ ਇੱਕ ਬਹੁਤ ਵੱਡਾ ਅਖਬਾਰ ਡਾਨ ਹੈ, ਤੇ ਡਾਨ ਵਾਲਿਆਂ ਨੇ ਐਡੀਟੋਰੀਅਲ ਲਿਖਿਆ ਕਿ ਜਿਹੜੀ ਗਲਤੀ 1947 ਚ ਅਸੀਂ ਕਰ ਲਈ ਆ, ਉਹ ਤੁਸੀਂ ਨਾ ਕਰ ਲਿਓ, ਸਾਡੀ ਤਬਾਹੀ ਹੋ ਗਈ ਹੈ, ਤੁਹਾਡੀ ਤਬਾਹੀ ਹੋ ਜਾਣੀ ਹੈ। ਇਹ ਡਾਨ ਦਾ ਐਡੀਟੋਰੀਅਲ ਸੀਗਾ। ਸੋ ਇਸ ਵੇਲੇ ਜਿਹੜੀ ਗੱਲ ਹੋ ਰਹੀ ਹੈ, ਇਹਦੇ ਬਾਵਜੂਦ ਇਹ ਜਿਹੜੀ 1947 ਚ ਟੂ ਨੇਸ਼ਨ ਥਿਊਰੀ ਦੇ ਆਧਾਰ ਤੇ ਭਾਰਤ ਤੇ ਪਾਕਿਸਤਾਨ ਬਣੇ, ਹੁਣ ਉਹ ਟੂ ਨੇਸ਼ਨ ਥਿਊਰੀ ਭਾਰਤ 'ਚ ਆਰਐਸਐਸ ਬੀਜੇਪੀ ਦੀ ਸਰਕਾਰ ਲਾਗੂ ਕਰ ਰਹੀ ਹੈ। ਇਹਦੇ ਨਾਲ ਜਿਹੜੇ ਲੋਕਾਂ ਦੇ ਅਧਿਕਾਰ ਖੋਹੇ ਜਾ ਰਹੇ ਆ। ਮੇਰੇ ਤੋਂ ਪਹਿਲਾਂ ਲਖਵਿੰਦਰ ਚੌਲ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਅੱਜ ਜਿਹੜਾ ਮਤਾ ਇੱਥੇ ਪੇਸ਼ ਕੀਤਾ, ਇਹਦੇ 'ਚ ਵੀ ਸਹੀ ਤੌਰ ਤੇ ਸਾਰੇ ਮੁੱਦੇ ਆ ਜਿਹੜੇ ਪੰਜਾਬ ਦੇ, ਜਿਹੜੇ ਸੰਘੀ ਢਾਂਚੇ ਤੇ ਜੋ ਹਮਲੇ ਹੋ ਰਹੇ ਆ, ਉਹਦੀ ਸਹੀ ਤੌਰ ਤੇ ਨਿਸ਼ਾਨਦੇਹੀ ਇਹਦੇ ਵਿੱਚ ਇਹ ਜਿਹੜਾ ਪੇਪਰ ਪੜਿਆ ਗਿਆ ਪੂਰੀ ਤਰ੍ਹਾਂ ਕੀਤੀ ਗਈ ਹੈ। ਐਜੂਕੇਸ਼ਨ 'ਚ ਯੂਨੀਵਰਸਿਟੀਆਂ ਜਿਹੜੀਆਂ ਰਾਜਾਂ ਦੀਆਂ, ਇੱਕ ਤਾਂ ਇਹਨਾਂ ਦੇ ਕੇਂਦਰੀ ਯੂਨੀਵਰਸਿਟੀਆਂ, ਉਹ ਤਾਂ ਆਰਐਸਐਸ ਦੀਆਂ ਸਰਗਰਮੀਆਂ ਦਾ ਗੜ੍ਹ ਬਣੀਆਂ ਹੋਈਆਂ ਕੇਂਦਰੀ ਯੂਨੀਵਰਸਿਟੀਆਂ, ਉੱਥੇ ਪ੍ਰੋਫੈਸਰ ਵੀ ਆਰਐਸਐਸ ਵਾਲੇ ਲਾਏ ਜਾਂਦੇ ਆ, ਵੀਸੀ ਵੀ ਆਰਐਸਐਸ ਦੇ ਲਾਏ ਜਾਂਦੇ ਆ। ਯਤਨ ਇਹਨਾਂ ਦਾ ਇਹ ਆ ਕਿ ਜਿਹੜੀਆਂ ਰਾਜਾਂ ਦੀਆਂ ਯੂਨੀਵਰਸਿਟੀਆਂ, ਉਹਦੇ 'ਚ ਵੀ ਜਿਹੜੇ ਵੀਸੀ ਅਸੀਂ ਆਪਣੇ ਲਾਈਏ ਜਿਹੜੀ ਹੈ। ਇਸੇ ਕਰਕੇ ਗਵਰਨਰਾਂ ਨੂੰ ਇਹ ਅਧਿਕਾਰ ਦਿੱਤਾ ਗਿਆ, ਨਵੇਂ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦੀਆਂ ਹਦਾਇਤਾਂ ਜਿਹੜੀਆਂ ਗਾਈਡਲਾਈਨ ਜਾਰੀ ਕੀਤੀਆਂ ਗਈਆਂ, ਉਹਦੇ 'ਚ ਇਹ ਕਿਹਾ ਗਿਆ ਕਿ ਕਿਸੇ ਯੂਨੀਵਰਸਿਟੀ ਦਾ, ਭਾਵੇਂ ਰਾਜ ਸਰਕਾਰ ਦੀ ਯੂਨੀਵਰਸਿਟੀ ਹੋਵੇ, ਉਹਦਾ ਵੀਸੀ ਜਦੋਂ ਲੱਗਣਾ ਹੋਊਗਾ ਤਾਂ ਰਾਜ ਦਾ ਗਵਰਨਰ ਤਿੰਨ ਮੈਂਬਰੀ ਕਮੇਟੀ ਬਣਾਊ, ਉਹ ਆਪਣੀ ਸਿਫਾਰਿਸ਼ ਦੇ ਕੇ ਕੁਝ ਨਾਵਾਂ ਦੀ ਸਿਫਾਰਿਸ਼ ਕਰ ਦਊ, ਜਿਹੜੇ ਆਰਐਸਐਸ ਪਿਛੋਕੜ ਵਾਲੇ ਹੋਣਗੇ, ਯੋਗਤਾ ਸਭ ਤੋਂ ਵੱਡੀ ਉਹੀ ਹੋਊਗੀ। ਫਿਰ ਇਹ ਅੱਗੇ ਸੀਗਾ ਕਿ ਜਿਹਨੇ ਵੀਸੀ ਲੱਗਣਾ, 10 ਸਾਲ ਦਾ ਉਹਦਾ ਅਕੈਡਮਿਕ ਰਿਕਾਰਡ ਹੋਵੇ, ਉਹਨੇ ਪੜ੍ਹਾਇਆ ਹੋਵੇ, ਕੋਈ ਖੋਜ ਕੀਤੀ ਹੋਵੇ, ਕੁਝ ਕਿਤਾਬਾਂ ਲਿਖੀਆਂ ਹੋਣ, ਉਹ ਬੰਦਾ ਜਿਹੜਾ ਵੀਸੀ ਲੱਗੂ। ਇਹ ਪਹਿਲਾਂ ਜਿਹੜਾ ਇਸ ਤਰ੍ਹਾਂ ਦਾ ਸਾਡੇ ਸੀ, ਇਹਨਾਂ ਨੇ ਕਰ ਦਿੱਤਾ ਕਿ ਬੰਦਾ ਭਾਵੇਂ ਕਾਰਪੋਰੇਟਰ 'ਚ ਨੌਕਰੀ ਕਰਦਾ ਹੋਵੇ, ਕਿਸੇ ਕਾਰਪੋਰੇਸ਼ਨ 'ਚ, ਕਿਸੇ ਪ੍ਰਸ਼ਾਸਨਿਕ ਅਹੁਦੇ ਤੇ ਹੋਵੇ, ਉੱਥੋਂ ਰਿਟਾਇਰ ਹੋਇਆ ਹੋਵੇ, ਉਹਨੂੰ ਚੱਕ ਕੇ ਅਸੀਂ ਵੀਸੀ ਲਾ ਸਕਦੇ ਹਾਂ।
ਤੇ ਜੇ ਇਹ ਗਾਈਡਲਾਈਨਸ ਲਾਗੂ ਹੁੰਦੀਆਂ ਤੇ ਪੰਜਾਬ ਦੀਆਂ ਯੂਨੀਵਰਸਿਟੀਆਂ ਸਿੱਧੇ ਤੌਰ ਤੇ ਆਰਐਸਐਸ ਦੇ ਕੰਟਰੋਲ 'ਚ ਆ ਜਾਣਗੀਆਂ। ਤੇ ਨਵੀਂ ਜਿਹੜੀ ਸੋ ਕਾਲਡ ਐਜੂਕੇਸ਼ਨ ਹੈ, ਉਹ ਨਾ ਉਹਨੂੰ ਪਾਰਲੀਮੈਂਟ 'ਚੋਂ ਪੇਸ਼ ਹੋਈ ਹੈ, ਨਾ ਕੋਈ ਪਾਰਲੀਮੈਂਟ 'ਚ ਬਹਿਸ ਹੋਈ ਹੈ, ਨਾ ਕਿਸੇ ਰਾਜ ਦੀ ਵਿਧਾਨ ਸਭਾ 'ਚ ਬਹਿਸ ਹੋਈ ਹੈ। ਉਹ ਐਜੂਕੇਸ਼ਨ ਪਾਲਿਸੀ ਬਣਾਤੀ ਹੈ ਤੇ ਧੱਕੇ ਨਾਲ ਰਾਜਾਂ ਤੇ ਉਹਨੂੰ ਠੋਸਿਆ ਜਾ ਰਿਹਾ। ਤੇ ਰਾਜਾਂ ਨੂੰ ਕਿਹਾ ਜਾ ਰਿਹਾ ਕਿ ਜੇ ਤੁਸੀਂ ਵੱਖ-ਵੱਖ ਸਕੀਮਾਂ ਅਧੀਨ ਪੈਸੇ ਲੈਣੇ ਆ ਤਾਂ ਇਹ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ, ਇਹਨੂੰ ਲਾਗੂ ਕਰੋ। ਪੀਐਮ ਸ਼੍ਰੀ ਇੱਕ ਯੋਜਨਾ ਇਹਨਾਂ ਦੀ, ਉਹਦੇ ਅੰਦਰ ਸਰਕਾਰਾਂ ਨੂੰ, ਰਾਜ ਸਰਕਾਰਾਂ ਨੂੰ ਕਹਿ ਰਿਹਾ ਕਿ ਆਪੋ ਆਪਣੇ ਹਾਇਰ ਸੈਕੰਡਰੀ ਸਕੂਲ ਸਾਨੂੰ ਦਿਓ, ਪੀਐਮ ਸ਼੍ਰੀ ਅਧੀਨ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਤੁਹਾਨੂੰ ਬਿਲਡਿੰਗ ਲਈ, ਹੋਰ ਕੰਮਾਂ ਲਈ, ਤੇ ਨਵੀਂ ਸਾਡੀ ਐਜੂਕੇਸ਼ਨ ਪਾਲਿਸੀ ਤੁਸੀਂ ਲਾਗੂ ਕਰੋ। ਇਸੇ ਹੀ ਤਰ੍ਹਾਂ ਜਿਹੜੇ ਸਟੇਟਾਂ ਦੇ ਅੱਛੇ ਕਾਲਜ ਹੈ, ਉਹਨਾਂ ਨੂੰ ਇਹ ਛੁਣਛਣਾ ਇਹਨਾਂ ਨੇ ਦਿਖਾਇਆ ਕਿ ਤੁਸੀਂ ਇਹਨਾਂ ਨੂੰ ਆਟੋਨੋਮਸ ਬਣਾ ਲਓ, ਆਟੋਨੋਮਸ ਬਣਾ ਲਓ ਵੀ ਜਿੰਨੇ ਉਹ ਜਿਹੜਾ ਕਾਲਜ ਆ, ਉਹਦੀ ਪ੍ਰਬੰਧਕੀ ਕਮੇਟੀ ਹੋਊਗੀ, ਉਹੀ ਉਹਨੂੰ ਚਲਾਊਗੀ ਤੇ ਜਿੰਨੀਆਂ ਮਰਜ਼ੀ ਫੀਸਾਂ ਨਿਰਧਾਰਤ ਕਰ ਲਵੇ। ਉਹ ਤੁਸੀਂ ਕਹਿੰਦੇ ਅਸੀਂ ਤੁਹਾਨੂੰ ਕੁਝ ਪੈਸੇ ਦਿੰਦੇ ਆ, ਤੁਸੀਂ ਆਪਣੇ ਕਾਲਜ ਆਟੋਨੋਮਸ ਕਾਲਜ ਬਣਾ ਲਓ। ਇਸੇ ਤਰ੍ਹਾਂ ਯੂਨੀਵਰਸਿਟੀਆਂ ਨੂੰ ਕੰਟਰੋਲ ਕਰਨ ਦਾ ਯਤਨ ਕੀਤਾ ਜਾ ਰਿਹਾ, ਕਾਲਜਾਂ ਨੂੰ ਕੰਟਰੋਲ ਕਰਨ ਦਾ ਯਤਨ ਕੀਤਾ ਜਾ ਰਿਹਾ ਤੇ ਸਕੂਲਾਂ ਨੂੰ ਕੰਟਰੋਲ ਕਰਨ ਦਾ ਯਤਨ ਕੀਤਾ ਜਾ ਰਿਹਾ। ਬਾਕੀ ਆਰਐਸਐਸ ਦੇ ਆਪਣੇ ਜਿਹੜੇ ਲੱਖਾਂ ਸਕੂਲ ਆ ਹਿੰਦੁਸਤਾਨ 'ਚ, 148 ਸੀਨੀਅਰ ਸੈਕੰਡਰੀ ਸਕੂਲ ਤੁਹਾਡੇ ਛੋਟੇ ਜਿਹੇ ਪੰਜਾਬ 'ਚ ਹੈ। ਤੋ ਉਹ ਸਿੱਧੇ ਤੌਰ ਤੇ ਉਹਨੇ ਵਿਦਿਆ ਭਵਨ ਵੀ ਬਣਾਇਆ ਹੋਇਆ, ਜਿੱਥੇ ਬੈਠ ਕੇ ਉਹ ਆਪਣੀਆਂ ਇਦਾਂ ਦੀਆਂ ਸਾਰੀਆਂ ਸਾਜ਼ਿਸ਼ਾਂ ਤਿਆਰ ਕਰਦੇ ਆ, ਨੀਤੀਆਂ ਘੜਦੇ ਆ ਤੁਹਾਨੂੰ ਕੰਟਰੋਲ ਕਰਨ ਦੀਆਂ। ਉੱਤੇ ਉਹਨਾਂ ਨੂੰ ਨਾਂ ਇਹਨਾਂ ਨੇ ਆਮ ਤੌਰ ਤੇ ਵਿਦਿਆ ਭਵਨ ਦਿੱਤੇ ਹੋਏ ਆ ਉਹਦੇ। ਸੋ ਇਹ ਇਸ ਤਰ੍ਹਾਂ ਦਾ ਖਤਰਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਇਸ ਤਰ੍ਹਾਂ ਦਾ ਇਸ ਵੇਲੇ ਦੇਸ਼ 'ਚ ਖਤਰਾ ਹੈ। ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਜਦੋਂ 1947 ਚ ਪੰਜਾਬ ਦੀ ਉਸ ਵੇਲੇ ਜਿਹੜੀ ਲੀਡਰਸ਼ਿਪ ਸੀਗੀ, ਜਿਹੜੀ ਕਾਂਗਰਸ ਨੈਸ਼ਨਲ ਲੈਵਲ ਤੇ ਸੀ, ਪੰਜਾਬ 'ਚ ਉਸ ਵੇਲੇ ਜਿਹੜੀ ਲੀਡਰਸ਼ਿਪ ਸੀ, ਪੰਜਾਬ ਦੀ ਅਗਵਾਈ ਜਿਹੜੀ ਸੀਗੀ, ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਥ 'ਚ ਸੀ। ਸ਼੍ਰੋਮਣੀ ਅਕਾਲੀ ਦਲ ਦੇ ਉਸ ਸਮੇਂ ਦੇ ਲੀਡਰਾਂ ਨੇ ਪਹਿਲਾਂ ਤਾਂ ਇਹ ਯਤਨ ਕੀਤਾ ਕਿ ਦੇਸ਼ ਦੀ ਵੰਡ ਨਾ ਹੋਵੇ, ਪਾਕਿਸਤਾਨ ਨਾ ਬਣੇ। ਪਰ ਜਦੋਂ ਉਹਨਾਂ ਨੇ ਦੇਖਿਆ ਵੀ ਅੰਗਰੇਜ਼, ਮੁਸਲਿਮ ਲੀਗ ਤੇ ਕਾਂਗਰਸ ਵਾਲੇ ਰਲ ਗਏ, ਇਹ ਵੰਡ ਹੋ ਜਾਣੀ, ਇਹਨੂੰ ਰੋਕਿਆ ਨਹੀਂ ਜਾ ਸਕਦਾ, ਫੇਰ ਉਹਨਾਂ ਨੇ ਇਹ ਯਤਨ ਕੀਤਾ ਕਿ ਇਸ ਪੰਜਾਬ ਦੀ ਵੰਡ ਹੋ ਜਾਏ। ਉਹਨਾਂ ਨੇ ਕਿਹਾ ਅੰਗਰੇਜ਼ਾਂ ਨੂੰ ਕਿ ਟੂ ਨੇਸ਼ਨ ਥਿਊਰੀ ਦੇ ਮੁਤਾਬਕ ਜੇ ਤੁਸੀਂ ਇਸ ਦੇਸ਼ ਦੀ ਵੰਡ ਕਰ ਰਹੇ ਆ ਤੇ ਸਾਡਾ ਧਰਮ ਹੈ ਜਿਹੜਾ ਸਿੱਖ ਧਰਮ ਹੈ, ਇਹ ਇਹਨਾਂ ਤੋਂ ਵੱਖਰਾ ਹੈ। ਅਸੀਂ ਜਿਹੜਾ ਧਰਮ ਦੇ ਆਧਾਰ ਤੇ ਬਣਨ ਵਾਲੇ ਦੇਸ਼ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ, ਸਾਡੇ ਹਿੱਸੇ ਦਾ ਪੰਜਾਬ ਸਾਨੂੰ ਵੰਡ ਕੇ ਦਿਓ।
ਔਰ ਮਾਸਟਰ ਤਾਰਾ ਸਿੰਘ ਨੇ ਉਸ ਸਮੇਂ ਦੇ ਵਿਧਾਨ ਸਭਾ 'ਚ ਜਿਹੜੇ ਯੂਨੀਅਨਿਸਟ ਪਾਰਟੀ ਦੀ ਸਰਕਾਰ ਸੀਗੀ, ਉਹਦੇ ਜਿਹੜੇ ਹਿੰਦੂ ਵਿਧਾਨ ਸਭਾ ਮੈਂਬਰ ਸੀਗੇ, ਉਹਨਾਂ ਨੂੰ ਨਾਲ ਲਿਆ, ਜਿੰਨੇ ਸਿੱਖ ਵਿਧਾਨ ਸਭਾ ਦੇ ਮੈਂਬਰ ਸੀ, ਉਹਨਾਂ ਨੂੰ ਨਾਲ ਲਿਆ। ਇਹਦੀ VOTING ਹੋਈ ਹੈ, ਤੁਹਾਨੂੰ ਸ਼ਾਇਦ ਬਹੁਤ ਘੱਟ ਪਤਾ ਹੋਊਗਾ, ਪੰਜਾਬ ਦੀ ਵੰਡ ਜਿਹੜੀ ਆ ਵਿਧਾਨ ਸਭਾ ਦੇ ਮੈਂਬਰਾਂ ਦੀ VOTING ਨਾਲ ਹੋਈ ਹੈ। ਉਹਦੇ ਸਿੱਖ ਲੀਡਰਸ਼ਿਪ ਨੇ, ਅਕਾਲੀ ਲੀਡਰਸ਼ਿਪ ਨੇ ਉਹਦੀ ਅਗਵਾਈ ਕੀਤੀ ਆ, ਪੰਜਾਬ ਦੇ ਹਿੰਦੂਆਂ ਨੂੰ ਨਾਲ ਲਿਆ ਤੇ ਪੰਜਾਬ ਦੀ ਵੰਡ ਕਰਾਈ ਹੈ। ਬਹੁਤ ਸਾਰੇ ਲੋਕ ਇਸ ਗੱਲ ਤੇ ਦੁੱਖ ਪ੍ਰਗਟ ਕਰਦੇ ਆ, ਇਤਰਾਜ਼ ਪ੍ਰਗਟ ਕਰਦੇ ਆ ਕਿ ਅਕਾਲੀ ਦਲ ਨੇ ਵੰਡ ਕਰਾ ਕੇ ਗਲਤ ਕੰਮ ਕੀਤਾ। ਜੇ ਇਹ ਪੂਰਾ ਪੰਜਾਬ ਪਾਕਿਸਤਾਨ ਦਾ ਹਿੱਸਾ ਬਣ ਜਾਣਾ ਸੀ ਜੇ ਅਕਾਲੀ ਦਲ ਵੰਡ ਨਾ ਕਰਾਂਦਾ, ਤੇ ਪੰਜਾਬ ਜਿਹੜਾ ਪਾਕਿਸਤਾਨ ਦਾ ਬਾਰਡਰ ਦਿੱਲੀ ਦੀਆਂ ਬਰੂਹਾਂ ਤੱਕ ਹੋਣਾ ਸੀਗਾ। ਇਹ ਹਰਿਆਣਾ, ਚੰਡੀਗੜ੍ਹ, ਇਹ ਵੀ ਵਿੱਚੇ ਹੀ ਹੋਣੇ ਸੀ। ਹਿਮਾਚਲ ਦਾ ਇੱਕ ਵੱਡਾ ਭਾਗ ਜਿਹੜਾ ਉਹ ਪਾਕਿਸਤਾਨ ਚ ਹੋਣਾ ਸੀਗਾ। ਇਹ ਇਤਿਹਾਸ ਹੈ। ਮੈਂ ਕਹਿ ਇਹ ਰਿਹਾ ਕਿ ਪੰਜਾਬ ਨੇ ਇੱਕ ਫਿਰਕੂ ਦੇਸ਼ ਜਿਹੜਾ ਬਣ ਰਿਹਾ ਸੀ, ਧਰਮ ਦੇ ਆਧਾਰ ਤੇ ਦੇਸ਼ ਬਣ ਰਿਹਾ ਸੀ, ਉਹਨੂੰ ਨਾ ਕੀਤੀ ਆ, ਇੱਕ ਸੈਕੂਲਰ ਡੈਮੋਕ੍ਰੈਟਿਕ ਫੈਡਰਲ ਜਿਹੜਾ ਦੇਸ਼ ਬਣ ਰਿਹਾ ਸੀ, ਉਹਨੂੰ ਹਾਂ ਕੀਤੀ ਹੈ। 10 ਲੱਖ ਲੋਕ ਉਸ ਵੰਡ 'ਚ ਮਾਰੇ ਗਏ, ਕਤਲੇਆਮ 'ਚ, ਜਿਹਦੇ 'ਚੋਂ ਵੱਡੀ ਗਿਣਤੀ 'ਚ ਪੰਜਾਬੀ ਸੀਗੇ। ਇਹਦੇ ਇੰਨੀ ਵੰਡ ਕਰਾ ਕੇ, ਜਾਇਦਾਦਾਂ ਵੀ ਸਾਰੀਆਂ ਉਸ ਪੰਜਾਬ 'ਚ ਜ਼ਿਆਦਾ ਸਿੱਖਾਂ ਕੋਲ ਸੀਗੀਆਂ ਉੱਧਰਲੇ ਪਾਸੇ, ਇੰਨਾ ਨੁਕਸਾਨ ਕਰਾ ਕੇ, ਇੰਨੀ ਵੰਡ ਕਰਾ ਕੇ, ਇੱਕ ਵੰਡ ਕਰਵਾਈ ਹੈ, ਉਹਦਾ ਸਿੱਟਾ ਆਇਆ ਕਿ ਅੱਜ ਦਾ ਪੰਜਾਬ ਹਿੰਦੁਸਤਾਨ ਕੋਲ ਆ, ਅੱਜ ਦਾ ਹਰਿਆਣਾ ਹਿੰਦੁਸਤਾਨ ਕੋਲ ਆ, ਚੰਡੀਗੜ੍ਹ ਹਿੰਦੁਸਤਾਨ ਕੋਲ ਆ ਤੇ ਹਿਮਾਚਲ ਦਾ ਇੱਕ ਵੱਡਾ ਭਾਗ ਜਿਹੜਾ ਹਿੰਦੁਸਤਾਨ ਕੋਲ ਹੈ। ਇਹ ਪੰਜਾਬ ਦੀ ਕੰਟਰੀਬਿਊਸ਼ਨ ਹੈ। ਫਰੀਡਮ ਮੂਵਮੈਂਟ 'ਚ 80% ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਦੇਸ਼ ਦੀ ਮੁਗਲ ਕਾਲ ਤੋਂ ਲੈ ਕੇ ਅੰਗਰੇਜ਼ਾਂ ਦੇ ਸਮੇਂ ਤੋਂ ਤੇ ਫਿਰ ਆਜ਼ਾਦ ਭਾਰਤ 'ਚ ਵੀ ਸੈਕੂਲਰਿਜ਼ਮ ਨੂੰ ਕਾਇਮ ਰੱਖਣ ਲਈ, ਡੈਮੋਕ੍ਰੇਸੀ ਨੂੰ ਕਾਇਮ ਰੱਖਣ ਲਈ, ਫੈਡਰਲਿਜ਼ਮ ਨੂੰ ਕਾਇਮ ਰੱਖਣ ਲਈ, ਅੱਜ ਭਾਵੇਂ ਰਾਜਨੀਤਿਕ ਪਾਰਟੀਆਂ ਦੇ 100 ਮਤਭੇਦ ਹੋਣ, ਅਕਾਲੀ ਦਲ ਨਾਲ ਵੀ ਅੱਜ ਦੀ ਲੀਡਰਸ਼ਿਪ ਨਾਲ ਸਾਡੇ 100 ਮਤਭੇਦ ਹੋ ਸਕਦੇ ਆ, ਪਰ ਇਤਿਹਾਸ ਇਹ ਦੱਸਦਾ ਆਪਣੀਆਂ ਬਹੁਤ ਸਾਰੀਆਂ ਕਮੀਆਂ ਕਮਜ਼ੋਰੀਆਂ ਦੇ ਬਾਵਜੂਦ ਦੇਸ਼ 'ਚ ਸੈਕੂਲਰਿਜ਼ਮ ਨੂੰ, ਡੈਮੋਕ੍ਰੇਸੀ ਨੂੰ, ਫੈਡਰਲਿਜ਼ਮ ਨੂੰ ਬਚਾਉਣ ਲਈ ਪੰਜਾਬ ਨੇ ਅੱਗੇ ਹੋ ਕੇ ਅਗਵਾਈ ਕੀਤੀ ਹੈ, ਕੁਰਬਾਨੀਆਂ ਕੀਤੀਆਂ। ਔਰ ਐਮਰਜੈਂਸੀ ਦੇ ਮੋਰਚੇ ਨੂੰ ਵੀ ਤੁਸੀਂ ਇਸ ਸੰਦਰਭ 'ਚ ਯਾਦ ਕਰ ਸਕਦੇ ਹੋ। ਅੱਜ ਸਾਡਾ ਰੋਲ ਇਹ ਬਣਦਾ, ਇੱਕ ਤਾਂ ਇਹ ਜਿੰਨਾ ਹਰ ਪੈਦਾਵਾਰ ਦੇ ਸਾਧਨ ਕਾਰਪੋਰੇਟਰਾਂ ਨੂੰ ਦੇਈ ਜਾ ਰਹੇ ਆ, ਉਹਦਾ ਵਿਰੋਧ ਕੀਤਾ ਜਾਏ। ਸਾਨੂੰ ਇੱਕ ਲੋਕ ਪੱਖੀ ਤੇ ਕੁਦਰਤ ਪੱਖੀ ਵਿਕਾਸ ਮਾਡਲ ਦੀ ਲੋੜ ਹੈ, ਇਹਦੇ ਲਈ ਕੰਮ ਕਰਨਾ। ਦੂਜੀ ਗੱਲ ਇਹ ਆ ਕਿ ਦੇਸ਼ ਦੇ ਫੈਡਰਲ ਸਟਰਕਚਰ ਹੈ ਜਿਹੜਾ, ਸੰਘੀ ਢਾਂਚਾ, ਇਹਨੂੰ ਬਚਾਉਣਾ। ਜੇ ਸੰਘੀ ਢਾਂਚੇ ਨੂੰ ਤੁਸੀਂ ਬਚਾਉਣਾ ਤਾਂ ਇੱਥੇ ਸਬ ਨੈਸ਼ਨਲਿਜ਼ਮ ਹੈ ਜਿਹੜਾ, ਉਪ ਕੌਮੀਵਾਦ ਹੈ, ਜਿਹੜੀ ਖੇਤਰੀ ਜਿਹੜੀ ਦੇਸ਼ ਭਗਤੀ ਹੈ, ਜਿਹੜੀ ਖੇਤਰੀ ਇਲਾਕਾ ਪ੍ਰਸਤੀ ਜਿਹੜੀ ਹੁੰਦੀ ਹੈ, ਉਹੀ ਬਚਾ ਸਕਦੀ ਹੈ। ਦੇਸ਼ ਦੀ ਆਜ਼ਾਦੀ ਸਮੇਂ ਵੀ ਨੈਸ਼ਨਲ ਲੈਵਲ ਤੇ ਕਾਂਗਰਸ ਸੀਗੀ, ਪਰ ਵੱਖ-ਵੱਖ ਰਾਜਾਂ 'ਚ ਆਜ਼ਾਦੀ ਲਈ ਲੜਨ ਵਾਲੇ ਲੋਕਾਂ ਦੇ ਆਪਣੇ ਅੰਦੋਲਨ, ਆਪਣੇ ਸੰਗਠਨ ਸੀ। ਔਰ ਉਸ ਸਮੇਂ ਵੀ ਖੇਤਰੀ ਜਿਹੜੀ ਵੱਖ-ਵੱਖ ਭਾਸ਼ਾਵਾਂ ਦੀਆਂ ਅਖਬਾਰਾਂ ਸੀਗੀਆਂ, ਉਹਨਾਂ ਨੇ ਵੱਡਾ ਰੋਲ ਅਦਾ ਕੀਤਾ। ਅੱਜ ਵੀ ਜੇ ਤੁਸੀਂ ਦੇਸ਼ ਨੂੰ ਬਚਾਉਣਾ ਤੇ ਉਹਦੇ 'ਚ ਸਾਡਾ ਜਿਹੜਾ ਦਰਸ਼ਨ ਹੈ, ਗੁਰਮਤਿ ਹੈ, ਸੂਫੀ ਮਤ ਹੈ, ਭਗਤੀ ਲਹਿਰ ਹੈ, ਜਿਹਦੇ 'ਚ ਕਬੀਰ ਹੈ, ਨਾਮਦੇਵ, ਰਵਿਦਾਸ ਹੈ, ਜਿਹਦੇ 'ਚ ਬੁੱਧ ਦੀ ਵਿਚਾਰਧਾਰਾ ਹੈ, ਜਿਹਦੇ 'ਚ ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਹੈ, ਇਹ ਜਿਹੜਾ ਦਰਸ਼ਨ ਹੈ, ਇਹ ਜਿਹੜੀ ਫਿਲਾਸਫੀ ਹੈ, ਇਹ ਜਿਹੜਾ ਆਜ਼ਾਦੀ ਦਾ ਸਾਡਾ 100 ਸਾਲ ਦਾ ਸੰਘਰਸ਼ ਹੈ, ਜਿਹਦੇ 'ਚ ਅਸੀਂ ਜਿਹੜੀ ਹੈ ਸੈਕੂਲਰਿਜ਼ਮ, ਫੈਡਰਲਿਜ਼ਮ ਦੇ ਆਧਾਰ ਤੇ ਇੱਕ ਦੇਸ਼ ਬਣਾਇਆ ਔਰ ਉਹ ਇੱਕ ਦੇਸ਼ ਦਾ ਸੰਵਿਧਾਨ ਬਣਾਇਆ, ਇਹਨਾਂ ਸਾਰੀਆਂ ਚੀਜ਼ਾਂ ਦੀ ਜੇ ਰੱਖਿਆ ਕਰਨੀ ਹੈ ਤੇ ਸਾਨੂੰ ਜਿਹੜਾ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ ਇਸ ਸਵਾਲ ਤੇ, ਫੈਡਰਲਿਜ਼ਮ ਦੇ ਸਵਾਲ ਤੇ। ਤਾਂ ਹੀ ਅਸੀਂ ਹਿੰਦੂ ਰਾਸ਼ਟਰ ਨੂੰ ਰੋਕ ਸਕਦੇ ਹਾਂ, ਤਾਂ ਹੀ ਆ ਕਾਰਪੋਰੇਟਰ ਨੂੰ ਹਰ ਚੀਜ਼ ਜਿਹੜੀ ਦਿੱਤੀ ਜਾ ਰਹੀ ਆ, ਖੇਤੀ ਵੀ ਉਹਨਾਂ ਨੂੰ ਦੇਣਾ ਚਾਹੁੰਦੇ ਆ। ਇਸੇ ਕਰਕੇ ਪੰਜਾਬ 'ਚ ਕਈ ਸਾਲਾਂ ਤੋਂ ਕਿਸਾਨ ਅੰਦੋਲਨ ਹੋ ਰਿਹਾ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਤਦ ਹੀ ਰੋਕ ਸਕਦੇ ਹਾਂ ਜੇ ਅਸੀਂ ਸੈਕੂਲਰਿਜ਼ਮ, ਫੈਡਰਲਿਜ਼ਮ ਤੇ ਡੈਮੋਕ੍ਰੇਸੀ ਲਈ ਡਟ ਕੇ ਪੰਜਾਬ 'ਚ ਲੜਾਂਗੇ, ਪੰਜਾਬੀਆਂ ਦਾ ਏਕਾ ਕਰਾਂਗੇ, ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਦਾ ਇਕੱਠਾ ਕਰਾਂਗੇ ਤੇ ਕੌਮੀ ਪੱਧਰ ਤੇ ਜਿਹੜੀਆਂ ਹੋਰ ਖੇਤਰੀ ਪਾਰਟੀਆਂ, ਉਹਨਾਂ ਨੂੰ ਨਾਲ ਲਵਾਂਗੇ, ਤਾਂ ਹੀ ਅਸੀਂ ਇਸ ਦੇਸ਼ ਨੂੰ ਬਚਾ ਸਕਦੇ ਹਾਂ। ਇੰਨਾ ਕਹਿੰਦਾ ਹੋਇਆ ਮੈਂ ਅੱਜ ਦੇ ਸੈਮੀਨਾਰ ਦਾ, ਇਹਦੇ ਏਜੰਡੇ ਦਾ ਪੂਰਾ ਪੂਰਾ ਸਮਰਥਨ ਕਰਦਾ ਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਜਿੰਨਾ ਵੀ ਇਹ 'ਚ ਹਿੱਸਾ ਪਾ ਸਕੇ ਪਾਵਾਂਗੇ। ਸ਼ੁਕਰੀਆ।